ਬਲਾਕ ਰੁੜਕਾ ਕਲਾਂ ਦੇ ਅਧੀਨ ਜ਼ਿਲ੍ਹਾ ਪ੍ਰੀਸ਼ਦ ਬੰਡਾਲਾ ਜ਼ੋਨ ਤੋਂ ਕਾਂਗਰਸ ਆਈ ਦੇ ਉਮੀਦਵਾਰ ਪਲਵਿੰਦਰ ਕੌਰ ਅਤੇ ਬਲਾਕ ਸੰਮਤੀ ਜ਼ੋਨ ਟੰਡਾ ਤੋਂ ਆਜ਼ਾਦ ਉਮੀਦਵਾਰ ਪਰਮਜੀਤ ਕੌਰ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰਦਿਆਂ ਪਿੰਡ ਸੰਗ ਢੇਸੀਆਂ ਤੇ ਟੰਡਾ ਵਿਖੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਉਹਨਾਂ ਘਰ ਘਰ ਜਾ ਕੇ ਲੋਕਾਂ ਨੂੰ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਜ਼ੋ- ਅ, ਜ਼ੋਨ ਵਡਾਲਾ ਦੇ ਅ, ਪੈਂਦੇ ਪਿੰਡ ਢੰਡਿਆਂ ਵਿਖੇ ਅਸੀਂ ਚੋਣ ਪ੍ਰਚਾਰ ਲਈ ਆਏ ਸੀ। ਅ, ਮੇਰੀ ਮਾਤਾ ਜੀ ਭਲਵਿੰਦਰ ਕੌਰ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਵੱਲੋਂ ਤੇ ਸਾਡੇ ਇੱਥੇ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਨੇ ਅ, ਪਰਮਜੀਤ ਕੌਰ, ਜਿਨ੍ਹਾਂ ਚੋਣ ਨਿਸ਼ਾਨ ਹੈ ਬੱਲਾ। ਅ, ਲੋਕਾਂ ਵਿੱਚ ਪ੍ਰਚਾਰ ਦੌਰਾਨ ਸਾਨੂੰ ਭੰਗ- ਭਰਵਾਂ ਹੁੰਗਾਰਾ ਮਿਲਿਆ ਜੀ ਤੇ ਲੋਕਾਂ ਨੇ ਇਸ ਜਿੱਤ ਨੂੰ ਯਕੀਨੀ ਬਣਾਉਣ ਦਾ ਸਾਨੂੰ ਪੂਰਾ ਯਕੀਨ ਦਿਵਾਇਆ ਕਿ ਇਹ ਸੀਟ ਪਿੰਡ ਢੰਡਿਆਂ ਤੋਂ ਅ, ਕਾਂਗਰਸ ਦੀ ਝੋਲੀ ਪਏਗੀ ਔਰ ਇਕੱਠੇ ਹੋਈਏ ਤਾਂ ਹੀ ਅਸੀਂ ਇਸ ਪਿੰਡ ਦਾ, ਆਸ- ਆਸ-ਪਾਸ ਦੇ ਇਲਾਕੇ ਦਾ ਵਿਕਾਸ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਅੱਜ ਅਸੀਂ ਸਾਰੇ ਬੰਡਾਲਾ ਜ਼ੋਨ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਚੋਣ ਪ੍ਰਚਾਰ ਪਿੰਡ ਢੰਡਾ ਵਿਖੇ ਘਰ ਘਰ ਜਾ ਕੇ ਵੋਟ ਪਾਉਣ ਦੀ ਅਪੀਲ ਕੀਤੀ ਹੈ, ਜਿਸ ਵਿੱਚ ਸਾਡੇ ਸ਼੍ਰੀਮਤੀ ਭਲਵਿੰਦਰ ਕੌਰ ਜੀ ਅਤੇ ਸ਼੍ਰੀਮਤੀ ਪਰਮਜੀਤ ਕੌਰ ਜੀ ਦੇ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ, ਜਿਹੜਾ ਪਿੰਡ ਦੇ ਸਮੁੱਚੇ ਸਾਰੇ ਸਮੁੱਚੇ ਪਿੰਡ ਨੇ ਹੀ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ ਤੇ ਘਰ ਘਰ ਜਾ ਕੇ ਅਪੀਲ ਕੀਤੀ ਹੈ ਕਿ ਇਸ ਜਿੱਤ ਨੂੰ ਯਕੀਨੀ ਬਣਾਇਆ ਜਾਵੇ ਜੀ। ਧੰਨਵਾਦ।